ਸਾਈਬਰ ਠੱਗਾਂ ਵੱਲੋਂ ਆਮ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਨਵੀਆਂ ਤਕਨੀਕਾਂ ਦੇ ਰਾਹੀਂ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ ਤੇ ਆਨਲਾਈਨ ਭੁਗਤਾਨ ਕਰਕੇ ਜੋ ਠੱਗੀ ਦਾ ਸ਼ਿਕਾਰ ਆਏ ਦਿਨ ਲੋਕਾਂ ਨੂੰ ਬਣਾਇਆ ਜਾ ਰਿਹਾ ਹੈ। ਨਵੀਆਂ ਸਕੀਮਾਂ ਬਣਾ ਕੇ ਖਾਤੇ ਖਾਲੀ ਕੀਤੇ ਜਾ ਰਹੇ ਨੇ। ਆਏ ਦਿਨ ਥਾਣਿਆਂ ਦੇ ਵਿੱਚ ਅਜਿਹੇ ਮਾਮਲੇ ਜੋ ਕਿ ਦਰਜ ਕੀਤੇ ਜਾ ਰਹੇ ਨੇ। ਬਠਿੰਡਾ ਦੇ ਵਿੱਚ ਵੀ ਸਾਈਬਰ ਠੱਗੀਆਂ ਦੇ ਸ਼ਿਕਾਇਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ।
ਦੇਸ਼ ਭਰ ਵਿੱਚ ਸਾਈਬਰ ਠੱਗੀ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਸਾਈਬਰ ਠੱਗ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਨਾਲ ਰੋਜ਼ ਨਵੀਆਂ ਸਕੀਮਾਂ ਬਣਾ ਕੇ ਲੋਕਾਂ ਦੇ ਖਾਤੇ ਖਾਲੀ ਕਰ ਰਹੇ ਨੇ। ਨੌਕਰੀ ਦੇ ਆਫਰ ਤੇ ਕਈ ਹੋਰ ਚੀਜ਼ਾਂ ਦੀ ਪੇਸ਼ਕਸ਼ ਕਰਕੇ ਆਨਲਾਈਨ ਭੁਗਤਾਨ ਕਰਨ ਲਈ ਕਹਿੰਦੇ ਨੇ ਤੇ ਇਸੇ ਤਰ੍ਹਾਂ ਖਾਤੇ ਵਿੱਚੋਂ ਪੈਸੇ ਗਾਇਬ ਹੋ ਜਾਂਦੇ ਨੇ। ਆਏ ਦਿਨ ਪੁਲਿਸ ਕੋਲ ਸਾਈਬਰ ਠੱਗੀ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ। ਬਠਿੰਡਾ ਥਾਣੇ ਵਿੱਚ ਵੀ ਸਾਈਬਰ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੀਆਂ ਸ਼ਿਕਾਇਤਾਂ ਵੱਧ ਰਹੀਆਂ ਨੇ। ਇਸ ਪੂਰੇ ਮਾਮਲੇ ਤੇ ਥਾਣਾ cybercrime ਬਠਿੰਡਾ ਦੇ ਮੁਖੀ ਨਾਲ ਗੱਲਬਾਤ ਕੀਤੀ ਗਈ, ਜਿਸ ਦੌਰਾਨ ਉਹਨਾਂ ਜਾਣਕਾਰੀ ਦਿੱਤੀ ਕਿ ਕਿਵੇਂ ਸਾਈਬਰ ਠੱਗ ਲੋਕਾਂ ਨਾਲ ਠੱਗੀਆਂ ਕਰਦੇ ਨੇ ਤੇ ਕਿਵੇਂ ਇਸ ਤੋਂ ਬਚਿਆ ਜਾ ਸਕਦਾ ਹੈ। ਉਹਨਾਂ ਲੋਕਾਂ ਨੂੰ ਬੈਂਕਾਂ ਦੇ ਨਾਂ ਤੇ O T P ਜਾਂ ਆਧਾਰ ਕਾਰਡ ਮੰਗਣ ਵਾਲਿਆਂ ਤੋਂ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ।
ਆਪਣੇ ਕੋਲ ਮੇਜਰਲੀ ਦੋ ਤਰ੍ਹਾਂ ਦੇ ਅਹ, ਜਿਹੜੇ ਸਾਈਬਰ ਫਰਾਡਸ ਆ ਰਹੇ ਨੇ, ਸੋਸ਼ਲ ਮੀਡੀਆ ਫਰਾਡਸ ਤੇ ਬੈਂਕਿੰਗ ਫਰਾਡਸ। ਬੈਂਕਿੰਗ ਫਰਾਡਸ ਦੇ ਵਿੱਚ ਆਪਣੇ ਕੋਲੇ ਅਲੱਗ-ਅਲੱਗ ਤਰ੍ਹਾਂ ਦੇ ਮੋਡਸ ਆਪਰੈਂਡੀ ਹੈ ਜਿਹੜੇ ਉਹ ਫਰਾਡਸਟਰ ਨੇ ਉਹ ਯੂਜ਼ ਕਰ ਰਹੇ ਨੇ। ਅਹ, ਪਹਿਲ ਦੇ ਆਧਾਰ ਤੇ ਤਾਂ ਮਤਲਬ ਅਹ, ਉਹ ਕਹਿ ਦਿੰਦੇ ਨੇ ਕਿ ਤੁਹਾਡਾ ਬੱਚਾ ਕਈ ਵਾਰੀ ਸਾਡੇ ਕਬਜ਼ੇ ਦੇ ਵਿੱਚ ਹੈ ਜੀ, ਪ- ਪੁਲਿਸ ਕਰਮਚਾਰੀ ਬਣ ਕੇ ਉਹਨਾਂ ਨੂੰ ਕਾਲ ਕਰਦੇ ਨੇ, ਉਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ, ਉਹਨਾਂ ਨੂੰ ਲਗਾਤਾਰ ਕਾਲ ਦੇ ਵਿੱਚ ਇੰਗੇਜ ਰੱਖਦੇ ਨੇ ਤਾਂ ਕਿ ਉਹ ਕਿਸੇ ਨਾਲ ਵੈਰੀਫਾਈ ਕਰ ਹੀ ਨਾ ਸਕਣ। ਸੋ ਜਿਹੜੇ ਮਾਂ ਮਾਤਾ ਪਿਤਾ ਨੇ ਉਹ ਬੱਚੇ ਦੀ ਵਰੀ ਦੇ ਵਿੱਚ ਉਹ ਜਲਦ ਤੋਂ ਜਲਦ ਉਹ ਜਿਹੜੀ ਅਮਾਉਂਟ ਆ ਟ੍ਰਾਂਸਫਰ ਕਰ ਦਿੰਦੇ ਨੇ। ਇਸ ਤਰ੍ਹਾਂ ਲੋਕ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਅਹ ਇਸ ਤੋਂ ਬਿਨਾਂ ਜਿਹੜੀਆਂ ਮੋਡਸ ਆਪਰੈਂਡੀ ਆ, ਮਤਲਬ ਕਿ ਕਿਸੇ ਨੂੰ ਪੋਰਨੋਗ੍ਰਾਫਿਕ ਵੀਡੀਓ ਕਾਲ ਕੀਤੀ ਜਾਂਦੀ ਹੈ WhatsApp ਤੇ, ਉਸ ਤੋਂ ਬਾਅਦ ਉਹਦੀ ਸਕਰੀਨ ਰਿਕਾਰਡਿੰਗ ਕਰਕੇ ਉਹਨੂੰ ਬਲੈਕਮੇਲ ਕਰਕੇ ਉਹਦੇ ਤੋਂ ਮਨੀ ਦੀ ਡਿਮਾਂਡ ਕੀਤੀ ਜਾਂਦੀ ਹੈ। ਮੋਰ ਓਵਰ ਆਪਾਂ ਨੂੰ ਫੋਰਨ ਦੇ ਵਿੱਚੋਂ ਕਿਸੇ ਰਿਸ਼ਤੇਦਾਰ ਬਣ ਕੇ ਕੋਈ ਕਾਲ ਕਰ ਦਿੰਦਾ ਹੈ ਕਿ ਤੁਹਾਨੂੰ ਅਹ, ਮੈਂ ਅਮਾਉਂਟ ਭੇਜ ਰਿਹਾ ਜੀ, ਇਹ ਤੁਹਾਡੇ ਕੱਲ੍ਹ ਤੱਕ ਖਾਤੇ ਵਿੱਚ ਆ ਜਾਊਗੀ, ਮੈਨੂੰ ਅੱਜ ਅਰਜੈਂਟਲੀ ਅਮਾਉਂਟ ਦੀ ਲੋੜ ਹੈ, ਤੁਸੀਂ ਮੇ- ਮੇਰੇ ਇਹਨਾਂ ਸੰਬੰਧਿਤ ਏਜੰਟਾਂ ਨੂੰ ਜਾਂ ਇਸ ਖਾਤੇ ਦੇ ਵਿੱਚ ਮੇਰੇ ਪੈਸੇ ਪਾ ਦਿਓ।
ਜਿਹੜੇ ਮਤਲਬ ਕਹਿੰਦੇ ਨੇ ਕਿ ਅਸੀਂ ਤੁਹਾਡੇ ਰਿਸ਼ਤੇਦਾਰ ਬੋਲਦੇ ਹਾਂ, ਜਾਂ ਉਹ ਮਤਲਬ ਤੁਹਾਡੇ ਨਾਲ ਰਿਸ਼ਤੇਦਾਰੀ ਕੱਢਦੇ ਨੇ, ਤੁਸੀਂ ਮੈਨੂੰ ਪਹਿਚਾਣਿਆ ਨੀਗਾ। ਮਤਲਬ ਕਾਫੀ ਦੇਰ ਤੱਕ ਉਹ ਲੋਕ ਜਿਹੜੇ ਨੇ ਗੱਲਾਂ ਬਾਤਾਂ ਕਰਦੇ ਨੇ ਕਿ ਅਸੀਂ ਇਹ ਯਾਰ ਮੈਨੂੰ ਬਹੁਤ ਜ਼ਰੂਰਤ ਹੈ ਤੇ ਮੈਂ ਤੁਹਾਡਾ ਪੁਰਾਣਾ ਫਰੈਂਡ ਆ, ਤੁਹਾਡੇ ਸ਼ਾਇਦ ਸਮਝ 'ਚ ਨਹੀਂ ਆ ਰਿਹਾ ਹੈਗਾ, ਤਾਂ ਮੈਨੂੰ ਇਹ ਪ- ਪੈਸੇ ਦੀ ਜ਼ਰੂਰਤ ਆ, ਮੈਂ ਤੁਹਾਨੂੰ ਪਾਤੇ ਨੇ ਤੇ ਇਹ ਮੈਨੂੰ ਬਾਅਦ 'ਚ ਪਾ।
ਜੀ ਬਿਲਕੁਲ, ਅੱਜ ਕੱਲ੍ਹ ਹਰ ਲੋਕਾਂ ਦਾ ਆਪਣਾ ਕਲੋਜ਼ ਸਰਕਲ ਹੀ ਹੁੰਦਾ ਜੀ, ਆਪਾਂ ਨੂੰ ਆਪਣੇ ਰਿਸ਼ਤੇਦਾਰਾਂ ਬਾਰੇ ਪਤਾ ਹੀ ਹੁੰਦਾ, ਬਟ ਫਿਰ ਵੀ ਜਿਹੜੇ ਮਤਲਬ ਕਿ ਲੋਕੀ ਅਨਪੜ੍ਹ ਨੇ ਜਾਂ ਕੁਛ ਜਾਣਕਾਰੀ ਦੀ ਘਾਟ ਹੋਣ ਕਰਕੇ ਉਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਉਹਨਾਂ ਨੂੰ ਖੁਦ ਹੀ ਜਾਣਕਾਰੀ ਦੇ ਕੇ ਉਹ ਆਪਣੇ ਤੌਰ ਤੇ ਆਪਣੀ ਰਿਸ਼ਤੇਦਾਰੀ ਡਿਵੈਲਪ ਕਰ ਲੈਂਦੇ ਨੇ ਕਿ ਮੈਂ ਤੁਹਾਡਾ ਫਲਾਨੇ ਦਾ ਫਲਾਨਾ ਰਿਸ਼ਤੇਦਾਰ ਅੱਗੇ ਦੀ ਅੱਗੇ ਬੋਲਦਾ ਜੀ। ਇਸ ਕਰਕੇ ਉਹ ਮਤਲਬ ਉਹਨਾਂ ਨੂੰ ਗੁੰਮਰਾਹ ਕਰਕੇ ਉਹ ਪੈਸੇ ਦੀ
ਜੇਕਰ ਤੁਸੀਂ ਇਸ ਧੋਖਾਧੜੀ ਤੋਂ ਬਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਸਾਵਧਾਨ ਰਹਿਣ ਦੀ ਲੋੜ ਹੋਵੇਗੀ। ਆਨਲਾਈਨ ਪੈਸਿਆਂ ਦਾ ਲੈਣ ਦੇਣ ਸਿਰਫ ਰਜਿਸਟਰਡ ਥਾਵਾਂ ਤੋਂ ਹੀ ਕਰਨਾ ਚਾਹੀਦਾ ਹੈ। ਲੋੜ ਹੈ ਜ਼ਿਆਦਾ ਤੋਂ ਜ਼ਿਆਦਾ ਜਾਗਰੂਕ ਹੋਣ ਦੀ, ਤਾਂ ਜੋ ਕੋਈ ਵੀ ਵਿਅਕਤੀ ਜਾਂ ਸਾਈਬਰ ਠੱਗ ਕਿਸੇ ਨਾਲ ਧੋਖਾਧੜੀ ਨਾ ਕਰ ਸਕੇ ਤੇ ਅਜਿਹੇ ਸਾਈਬਰ ਠੱਗਾਂ ਤੇ ਨਕੇਲ ਕੱਸੀ ਜਾ ਸਕੇ। ਬਠਿੰਡਾ ਤੋਂ ਕੁਲਬੀਰ ਬੀਰਾ ਦੀ ਰਿਪੋਰਟ, ਜ਼ੀ ਮੀਡੀਆ।